ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਵੜਾ ਦਿਖਾਵਾਂਗੇ ਤੇ ਤਿੰਨੇ ਸੂਈਆਂ ਸਵਾਈਆਂ ਵਾ। ਆਪਾਂ ਪਹੁੰਚੇ ਹਾਂ ਵੀਰ ਵਿਸ਼ਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ ਆ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਹਾਂਜੀ ਵੀਰ ਜੀ। ਨਾਮ ਵੀਰ ਜੀ ਵਿਸ਼ਾਲਦੀਪ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਚੁਰਾਸੀ ਸਤਾਈ ਸਤਾਈ ਬਿਆਸੀ ਛਿਆਨਵੇਂ।
ਠੀਕ ਆ ਜੀ। ਤੇ ਬਾਈ ਜਿਹੜੀ ਪਿਛਲੀ ਵੀਡੀਓ ਪਾਈ ਕਿਵੇਂ ਰਿਹਾ?
ਹਾਂਜੀ ਵੀਰ ਜੀ, ਸਾਰਾ ਹੀ ਮਾਲ ਵੇਚ ਗਿਆ ਸੀ ਤੇ ਐ ਵੀਰ ਜੀ ਗਿਆ ਬਾਬੇ ਦੀ ਕਿਰਪਾ ਨਾਲ ਟਿਕਟਾਂ ਵਾਂਗੂ ਹੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ ਵੀਰ ਜੀ, ਜਾਇਜ਼ ਮਿੱਠੇ ਭਾਅ ਵੀਰ ਜੀ, ਤੇ ਅੱਜ ਵੀ ਛੋਟੇ ਛੋਟੇ ਮੁੱਲ ਆ ਨਿੱਕੇ ਨਿੱਕੇ।
ਤੇ ਮਾਲ ਜਾਇਜ਼ ਹੀ ਹਨਾ ਉਦਣ ਵੀ? ਠੀਕ ਹੈ, ਤੇ ਅੱਜ ਵੀ ਠੀਕ ਆ। ਲਓ ਜੀ, ਨਿੱਕੇ ਨਿੱਕੇ ਰੇਟ ਅੱਜ ਵੀ ਕਰਨੇ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀਰ ਜੀ ਬੋਲ ਦਿਓ।
ਫੋਨ ਨੰਬਰ ਚੁਰਾਸੀ ਸਤਾਈ ਸਤਾਈ ਬਿਆਸੀ ਛਿਆਨਵੇਂ। ਹਾਂਜੀ ਵੀਰ ਜੀ।
ਠੀਕ ਆ ਜੀ। ਤੇ ਬਾਈ ਜੀ ਇਹ ਦੱਸਿਓ ਪਹਿਲੇ ਨੰਬਰ ਤੇ ਵੈੜ।
ਪਹਿਲੇ ਨੰਬਰ ਤੇ ਵਹਿੜ ਵੀਰ ਜੀ, ਪਹਿਲਾ ਸੂਆ ਜੇ ਤੇ ਡੇਢ ਕੁ ਮਹੀਨਾ ਹੋ ਗਿਆ ਟੀਕਾ ਭਰਾਈ ਨੂੰ, ਘਰ ਵਾਲੇ ਤੇ ਕਹਿੰਦੇ ਸੀ ਚਲੋ ਅਸੀਂ ਤੇ ਖਾਲੀ ਕਹਿ ਕੇ ਦੇਣੀ, ਦੁੱਧ ਛੇ ਲੀਟਰ ਪੱਕਾ।
ਅੱਛਾ ਜੀ, ਠੀਕ ਆ। ਅੱਛਾ ਜੀ,
ਸਾਡੇ ਸਾਡੇ ਘਰ ਭਾਵੇਂ ਵੀਰ ਭਰਾ ਦੋ ਟਾਈਮ ਭਾਵੇਂ ਤਿੰਨ ਟਾਈਮ ਚੋਲੇ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ ਵੀਰ ਜੀ।
ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਲਓ ਵੀਰ ਜੀ, ਫੇਸ ਕੁਆਲਿਟੀ ਵੇਖੋ ਵੀਰ ਜੀ ਕੋਣੀ ਕਿੱਡੀ ਸੋਹਣੀ ਜੀ।
ਲਓ ਜੀ, ਪਹਿਲਾ ਸੂਆ ਕ੍ਰੋਸ ਪਾਨ ਦੇ ਵਿੱਚ ਆ ਗਈ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਬੋਦੀ ਵਾਲੀ ਵਹਿੜ ਆ ਗਈ ਕਰਮ ਵਾਲੀ। ਤੇ ਬਾਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਸੱਜਰ ਦਾ ਵੀਰ ਜੀ ਅਠਾਰਾਂ ਕੁ ਲੀਟਰ ਦਾ ਰਿਹਾ ਸੀ।
ਅੱਛਾ ਜੀ,
ਮਿਲਕ ਲੈਣ ਬੜੀ ਵੱਡੀ ਲੱਗੀ ਜੀ,
ਠੀਕ ਹੈ, ਠੀਕ ਹੈ। ਲਓ ਜੀ, ਅਠਾਰਾਂ ਕੁ ਲੀਟਰ ਦੇ ਆਸ-ਪਾਸ ਜਿਹੜਾ ਇਹਦਾ ਸੱਜਰ ਦਾ ਮਿਲਕ ਰਿਕਾਰਡ ਆ ਤੇ ਕੱਦ ਕਾਠ ਵੀ ਜਿਹੜਾ ਚੰਗਾ ਵਾ।
ਵੱਛੀ ਬੜੀ ਸਵਾਦੀ
ਤੇ ਗਾਂਹ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਟੀਕਾ ਭਰੇ ਨੂੰ। ਬਾਕੀ ਬਾਈ ਕਹਿੰਦਾ ਕਿ ਖਾਲੀ ਕਰਕੇ ਆਪਾਂ ਦਿਆਂਗੇ, ਚਲੋ ਨਿਕਲ ਆਵੇ ਤਾਂ ਅਗਲੇ ਦੀ ਕਿਸਮਤ ਆ।
ਕਿਸਮਤ ਆ ਵੀਰ ਜੀ।
ਤੇ ਜਿਹੜਾ ਬਿਲਕੁਲ ਦੁੱਧ ਤਿਆਰ ਆ ਤੇ ਛੇ ਲੀਟਰ ਚਾਹੇ ਕੋਈ ਆਪਣੀ ਚਾਰ ਡੰਗ ਚਵਾਈ ਕਰ ਲੇ।
ਹਾਂਜੀ ਵੀਰ ਜੀ।
ਤੇ ਬਾਈ ਜੀ ਕੀ ਕਰਨਾ ਮੁੱਲ ਇਹਦਾ?
ਮੁੱਲ ਵੀਰ ਜੀ ਕਰਨ ਵਾਲਾ ਤਾਂ ਹੈਗਾ, ਜਿੱਡੀ ਸਾਫ਼ ਵੱਛੀ ਆ, ਉਂਝ ਕਰਨ ਨੂੰ ਤੇ ਪੰਜੀ ਵੀ ਕਰ ਲੈਣਾ ਸੀ।
ਹਾਂਜੀ,
ਹੁਣ ਮੁੱਲ ਜਿਹੜਾ ਬਾਈ ਹਜ਼ਾਰ ਰੁਪਈਆ ਕਰਦੇ ਜੇ, ਤੇ ਤੁਸੀਂ ਕਰਾ ਲਓ ਕਿੰਨਾ ਮਾਨਤਾਨ ਕਰਾਉਣਾ ਜੀ।
ਅੱਛਾ ਜੀ, ਕਰ ਦਈਏ ਖੁੱਲ੍ਹਾ ਹੀ ਮਾਨਤਾਨ,
ਦੋ ਹਜ਼ਾਰ ਕਰ ਦਈਏ
ਹੋਰ ਕਰ ਵੀਹ ਤੋਂ ਪੰਦਰਾਂ ਕਰ ਦਈਏ ਮੈਂ ਤਾਂ ਨਾ।
ਪੂਰੇ ਵੀਰ ਜੀ, ਅਠਾਰਾਂ ਹਜ਼ਾਰ ਰੁਪਈਏ ਦੀ ਦੇਣੀ ਜੇ, ਸੌ ਰੁਪਈਆ ਛੋਟ ਕਰਾਂਗੇ।
ਅੱਛਾ, ਠੀਕ ਆ,
ਜਿਹੜਾ ਕੋਈ ਵੀਰ ਭਰਾ ਦੂਰੋਂ ਆਊਗਾ ਉਹਨੂੰ ਪੰਜ ਸੌ ਕਰ ਦਾਂਗੇ।
ਠੀਕ ਆ, ਠੀਕ ਆ। ਲਓ ਜੀ, ਅਠਾਰਾਂ ਹਜ਼ਾਰ ਦੇ ਵਿੱਚੋਂ, ਠੀਕ ਆ, ਠੀਕ ਆ ਜੀ, ਅਠਾਰਾਂ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਕਿ ਸੌ ਰੁਪਈਆ ਛੋਟ ਕਰਾਂਗੇ ਤੇ ਲੈਣ ਦੇਣ ਵਾਲੇ ਉਹਨੂੰ ਪੰਜ ਸੌ ਵੀ ਕਰ ਦਿਆਂਗੇ।
ਹਾਂਜੀ ਵੀਰ ਜੀ, ਇਦਾਂ ਦੇ ਤੋਹਫੇ ਵੀਰ ਜੀ ਲੱਭਦੇ ਨਹੀਂ ਜੇ। ਹਾਂਜੀ ਵੀਰ ਜੀ, ਤੇ ਜੇ ਕੋਈ ਵੀਰ ਭਰਾ ਦੂਰੋਂ ਆਊ ਉਹਨੂੰ ਪੰਜ ਸੌ ਵੀ ਕਰ ਦਾਂਗੇ।
ਠੀਕ ਆ।
ਹਾਂਜੀ।
ਤੇ ਬਾਈ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਵੀਰ ਜੀ ਪਹਿਲਾ ਸੂਆ ਜੇ, ਕੋਈ ਦੂਜਾ ਮੰਨ ਲਿਓ, ਘਰ ਵਾਲੇ ਤੇ ਪਹਿਲਾਂ ਕਹਿੰਦੇ ਸੀ, ਤੇ ਇਹਦੇ ਮਗਰ ਵੱਛੀ ਜੇ ਆ ਵੇਖ ਲਓ, ਤੇ ਜਲਸੀ ਵੱਛੀ ਮਗਰ, ਤੇ ਸੂਈ ਨੂੰ ਹੋ ਗਏ ਅੱਜ ਮੇਰੇ ਹਿਸਾਬ ਨਾਲ ਬਾਰਾਂ ਕੁ ਦਿਨ ਹੋ ਗਏ ਆ।
ਅੱਛਾ ਜੀ, ਠੀਕ ਆ, ਠੀਕ ਆ ਜੀ, ਫੀਮੇਲ ਕਾਫ ਜੀ ਆਹ ਵਾਲਾ। ਠੀਕ ਹੈ ਜੀ, ਠੀਕ ਆ, ਤੋਰ ਦਿਓ।
ਤੇ ਤੋਰਦੀ ਆ ਵੀਰ ਜੀ
ਕਿੰਨਾ ਬਾਈ ਇਸ ਟਾਈਮ ਮੌਕੇ ਤੇ ਹੁਣ ਦੁੱਧ ਤੇਰੇ ਕੋਲ?
ਮੌਕੇ ਤੇ ਵੀਰ ਜੀ ਤੇਰਾਂ ਲੀਟਰ ਆ, ਸਾਡੇ ਘਰ ਭਾਵੇਂ ਲੀਟਰ ਮਾਰ ਲਏ ਕੋਈ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ ਵੀਰ ਜੀ, ਤੇ ਅਸੀਂ ਬਾਰਾਂ ਲੀਟਰ ਕਹਿ ਕੇ ਦੇਣੀ ਆ ਠੰਡਾ ਕਰਕੇ।
ਸਾਹੀਵਾਲ ਕ੍ਰਾਸ 'ਚ ਆ ਗਈ ਯਾਰ।
ਸਾਈ ਵਾਲ ਵੀਰ ਜੀ, ਫੈਟ ਬੜੀ ਹੁੰਦੀ ਇਹਨਾਂ ਦੀ।
ਠੀਕ ਆ, ਠੀਕ ਆ। ਲਓ ਵੀ ਸਾਹੀਵਾਲ ਕ੍ਰਾਸ ਦੇ ਵਿੱਚ ਆ ਗਈ ਜੇ ਤੇ ਤੇਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਹੈ ਇਹਦੇ ਕੋਲ।
ਹਾਂਜੀ ਵੀਰ ਜੀ, ਥਣ ਵੇਖੋ ਵੀਰ ਜੀ ਕਿੱਡਾ ਵਧੀਆ ਲੱਗਾ,
ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਵਾ ਤੇ ਸੂਈ ਨੂੰ ਕੋਈ ਦਸ ਬਾਰਾਂ ਦਿਨ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਹੋ ਗਿਆ। ਤੇ ਆਹ ਵਾਲਾ ਜਵਾਕ ਜੇ ਫੀਮੇਲ ਕਾਫ ਤੇ ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਓ, ਦੁੱਧ ਚੰਗਾ ਕੱਢੀ ਜਾਊਗੀ।
ਮਗਰ ਵੱਛੀ ਹੈ। ਹਾਂਜੀ ਵੀਰ ਜੀ।
ਚੱਡਾ ਚੁੱਡਾ ਜਿਹੜਾ ਚੰਗਾ ਵਾ ਤੇ।
ਸੋਹਣਿਆ ਕਰਮਾਂ ਵਾਲੀ ਨੂੰ ਲੱਗਾ ਜੇ।
ਠੀਕ ਆ।
ਹਾਂਜੀ ਵੀਰ।
ਇਹਦਾ ਕਿੰਨਾ ਕੁ ਮੁੱਲ ਕਰਨਾ?
ਮੁੱਲ ਤੇ ਵੀਰ ਜੀ ਇਹਦਾ ਕਰਨ ਵਾਲਾ ਬੱਤੀ ਹਜ਼ਾਰ ਰੁਪਈਆ ਜੇ।
ਅੱਛਾ ਜੀ।
ਤੇ ਕਰ ਦਈਏ ਮਾਨਤਾਨ,
ਕਰ ਦਈਏ ਵੀ।
ਦੋ ਹਜ਼ਾਰ ਰੁਪਈਆ ਛੱਡ ਦਈਏ,
ਤੀਹ ਤੋਂ ਅੰਦਰ ਕਰ ਦਈਏ।
ਧੱਕਾ ਆ ਜਾਣਾ ਵੀਰ ਜੀ।
ਕਰ ਦਈਏ ਥੋੜਾ ਬਹੁਤਾ।
ਪੂਰੇ ਵੀਰ ਜੀ ਉਨੱਤੀ ਹਜ਼ਾਰ ਰੁਪਈਏ ਦੀ ਦੇਣੀ ਜੀ।
ਠੀਕ ਆ।
ਇਹ ਤੋਂ ਹੁਣ ਵੀਰ ਜੀ ਸੌ ਰੁਪਈਆ ਛੋਟ ਹੋਣੀ। ਇਹ ਤੋਂ ਤੇਰਾਂ ਲੀਟਰ ਸਾਡੇ ਘਰ ਦੋ ਟਾਈਮ ਚੋਲੇ।
ਠੀਕ ਆ।
ਮੁੱਲ ਤੇ ਵੀਰ ਜੀ ਪੈਂਤੀ ਹਜ਼ਾਰ ਵੀ ਕਰਾਉਂਦੀ, ਵੱਡੀਆਂ ਗਾਵਾਂ ਨੇ ਮੂੰਹ ਤੇ ਚਪੇੜਾ ਮਾਰਦੀ ਜਿੰਨਾ ਦੁੱਧ ਇਹਦੇ ਥੱਲੇ।
ਅੱਛਾ ਜੀ। ਨਹੀਂ ਬਿਲਕੁਲ, ਚਲੋ ਨਾਰਮਲ ਰੇਟ ਆ, ਸੱਜਰ ਸੂਈ ਆ।
ਹਾਂਜੀ ਵੀਰ ਜੀ, ਚੰਗਾ ਬਾਬੇ ਦੀ ਕਿਰਪਾ ਨਾਲ ਦੁੱਧ ਜਾਇਜ਼ ਪਾਤਾ ਵੀਰ ਜੀ।
ਲਓ ਜੀ, ਦੁੱਧ ਵੀ ਚੰਗਾ ਤੇਰਾਂ ਲੀਟਰ ਜਿਹੜਾ ਤਿਆਰ ਆ ਤੇ ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਪਾਤਾ ਉਨੱਤੀ ਹਜ਼ਾਰ। ਚਲੋ ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ।
ਤੇ ਬਾਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀਰ ਜੀ ਅੱਜ ਛੋਟਾ ਜਿਹਾ ਭਾਅ ਨਿਗਾਹ ਜਿਹਾ ਮੁੱਲ।
ਅੱਛਾ ਜੀ।
ਦੁੱਧ ਵੀਰ ਜੀ ਇਹਦੇ ਥੱਲੇ ਅੱਠ ਲੀਟਰ ਜੇ, ਸਾਡੇ ਘਰ ਚੋਲੇ ਵੀਰ ਭਰਾ ਦੋ ਟਾਈਮ ਤਿੰਨ ਟਾਈਮ, ਮਗਰ ਵੱਛੀ ਆ ਗਈ ਜੇ ਤੇ ਅੱਜ ਅੱਠਵਾਂ ਦਿਨ ਸੂਈ ਨੂੰ ਹੋਇਆ ਜੇ।
ਅੱਛਾ ਜੀ। ਠੀਕ ਆ। ਠੀਕ ਆ ਜੀ, ਫੀਮੇਲ ਕਾਫ ਜੇ। ਅੱਛਾ ਜੀ।
ਤੇ ਇਹ ਵੱਧ ਤੋਂ ਵੱਧ ਅੱਧਾ ਘੰਟਾ ਹੁਣੇ ਲੱਥੀ ਜੇ ਤੁਹਾਡੇ ਆਉਣ ਤੋਂ ਪਹਿਲਾਂ।
ਠੀਕ ਆ। ਅੱਛਾ ਜੀ।
ਤੇ ਆ ਨਵਾਈ ਨਵਾਈ ਨਹੀਂ, ਉਹ ਤੇ ਚੱਲ ਨਵਾ ਲਈਆਂ ਸੀ ਟਾਈਮ ਨਾਲ, ਤੇ ਬੇਖਸਮੀ ਹੋਈ ਲਿੱਸੀ ਆ, ਸਾਂਭਣ ਵਾਲੀ ਵੀਰ ਭਰਾ ਕੋਈ ਸਾਂਭੂ, ਦੁੱਧ ਦਸ ਲੀਟਰ ਚਵਾਈ ਜਾਊ ਵੱਛੀ।
ਠੀਕ ਜੇ। ਸਾਂਭਣ ਵਾਲੀ ਹੈ ਨਾ। ਠੀਕ ਆ, ਠੀਕ ਆ। ਤੇ ਸੂਆ ਕਿੰਨਵਾਂ ਸੂਈ?
ਹਾਂਜੀ। ਸੂਆ ਵੀਰ ਜੀ ਕੋਈ ਉਹ ਤੇ ਦੂਜਾ ਕਹਿੰਦੇ ਤੀਜਾ ਲਾ ਲੇ, ਬਾਕੀ ਦੂਜਾ ਹੀ ਆ ਸੂਆ।
ਠੀਕ ਆ। ਠੀਕ ਆ, ਠੀਕ ਆ। ਚਲੋ ਆਪਣੀ ਸਮਝਣਾ ਕੋਈ ਹਨਾ, ਇੱਕ ਅੱਧਾ ਵੱਧ ਵੀ ਲਾ ਲੇ ਤੇ ਘੱਟ ਵੀ ਲਾ ਲੇ।
ਹਾਂਜੀ, ਸਮਝਣਾ ਲੈ ਲੇ ਵੀਰ ਭਰਾ। ਹਾਂਜੀ
ਤੇ ਖੋਲ ਦਿਓ ਬਾਈ ਜੀ ਇਹਨੂੰ ਵੀ। ਲਓ ਜੀ, ਅੱਠ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਜੇ।
ਹਾਂਜੀ।
ਤੇ ਕੱਦ ਕੁੱਦ ਚਲੋ ਚੰਗਾ ਆ ਗਿਆ ਵਾ। ਤੇ ਪਿੱਛੇ ਇਹਦੇ ਵੀ ਫੀਮੇਲ ਕਾਫ, ਸਿੰਗ ਥੋੜਾ ਜਿਹਾ ਜ਼ਰੂਰ ਆ ਗਿਆ ਵਾ ਨਿੱਕਾ ਨਿੱਕਾ ਜਿਹਾ।
ਨਿਗਾਹ ਨਿਗਾਹ ਜਿਹਾ ਵੀਰ ਜੀ।
ਤੇ ਸੂਆ ਆਪਣੀ ਸਮਝਣਾ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਤੇ ਦਸ ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਮੁੱਠੀ ਦਾ ਥਣ ਲੱਗਾ ਵਾ। ਇਹਦਾ ਕਿੰਨਾ ਕੁ ਕਰਨਾ ਵੀਰ ਜੀ ਰੇਟ?
ਮੁੱਲ ਤੇ ਵੀਰ ਜੀ ਇਹਦਾ ਕਰਨ ਨੂੰ ਪੰਜੀ ਹਜ਼ਾਰ ਰੁਪਈਆ ਜੀ, ਤੇ ਜਿਹੜੀ ਹਾਂ ਨਾ ਤੇਈ ਹਜ਼ਾਰ ਰੁਪਈਏ ਦੀ ਜੀ।
ਅੱਛਾ ਜੀ। ਅੱਛਾ ਜੀ।
ਸੱਜਰ ਸੂਈ ਵੱਛੀ ਵੀਰ ਜੀ, ਛਡਾਉਣਾ ਕੋਈ ਕਰਾ ਲਓ ਕਰਾਉਣਾ।
ਠੀਕ ਆ। ਕਰ ਦੋ ਮਾਨ ਤਾਨ ਥੋੜਾ ਬਹੁਤਾ।
ਦੋ ਹਜ਼ਾਰ ਛੱਡ ਦਈਏ,
ਕਰ ਦੋ, ਹਾਂ ਨਾ ਜਿੱਥੇ ਕ ਆਪਾਂ ਸੌ ਰੁਪਈਆ ਛੋਟ ਹੀ ਕਰਨੀ।
ਇੱਕੀ ਹਜ਼ਾਰ ਰੁਪਈਏ ਦੀ ਦੇਣੀ ਵੀਰ ਜੀ, ਪੂਰੇ ਇੱਕੀ ਹਜ਼ਾਰ ਰੁਪਈਏ ਦੀ।
ਠੀਕ ਆ, ਲਓ ਜੀ।
ਸੌ ਰੁਪਈਆ ਛੋਟ ਕਰ ਦਾਂਗੇ ਜਿਹੜਾ ਲਾਗੇ ਵਾਲਾ ਵੀਰ ਹੋਊਗਾ, ਜੇ ਦੂਰੋਂ ਆਊ ਪੰਜ ਸੌ ਛੱਡ ਦਾਂਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ ਵੀਰ ਜੀ, ਇਹ ਪਰ ਇਦਾਂ ਦੀ ਲੱਗਦੀ ਨਹੀਂ ਜੇ, ਸੱਜਰ ਸੂਈ ਅੱਠਵਾਂ ਦਿਨ ਹੋਇਆ, ਮਗਰ ਵੀ ਵੱਛੀ ਜੇ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸੱਜਰ ਸੂਈ ਤੇ ਇੱਕੀ ਹਜ਼ਾਰ ਜਿਹਦਾ ਦੁੱਧ ਦਸ ਲੀਟਰ ਦੇ ਆਸ-ਪਾਸ ਕੱਢੀ ਜਾਊਗੀ।
ਹਾਂ, ਵੇਖੋ ਵੀਰ ਜੀ, ਤਿੰਨ ਗਾਵਾਂ ਨਾ ਤੇ ਦੋ ਵੱਛੀਆਂ ਮਗਰ, ਪੰਜ ਗਾਵਾਂ ਬਣ ਜਾਣੀਆਂ ਵੀਰ ਦੀਆਂ ਜੇ ਕੋਈ ਖੜੂਗਾ, ਮਗਰ ਵੀ ਵੱਛੀਆਂ।
ਹਾਂਜੀ। ਬਿਲਕੁਲ ਬਿਲਕੁਲ ਜੀ, ਜੇ ਕੋਈ ਸਾਰੀਆਂ ਲੈ ਜਾਊਗਾ ਤਾਂ ਰੇਟ ਵੀ ਬਿਲਕੁਲ ਜਾਇਜ਼ ਪਾਏ ਆ ਵੀਰ ਨੇ।
ਨਿੱਕੇ ਨਿੱਕੇ ਮੁੱਲ ਵੱਧ ਛੇ।
ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।